ਦੁਨੀਆ ਅੰਦਰ ਮਨੁੱਖੀ ਇਤਿਹਾਸ ਵਿੱਚ ਉੱਚੀਆਂ ਪਹਾੜੀਆਂ ਉੱਤੇ ਚੜ੍ਹਨਾ ਜਾਂ ਉੱਚੇ ਮੁਕਾਮਾਂ ਨੂੰ ਸਰ ਕਰਨਾ ਇੱਕ ਵੱਡੇ ਟੀਚੇ ਵਜੋਂ ਵੇਖਿਆ ਜਾਂਦਾ ਰਿਹਾ ਅਤੇ ਇਸ ਕੰਮ ਵਿੱਚ ਆਉਂਦੀਆਂ ਮੁਸ਼ਕਿਲਾਤ ਬਾਰੇ ਵੀ ਸਮੁੱਚੀ ਦੁਨੀਆ ਜਾਣਦੀ ਹੈ। ਆਮ ਤੌਰ 'ਤੇ ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਮਾਹਿਰ ਪਰਬਤਾਰੋਹੀ ਇਸ ਕੰਮ ਵੱਲ ਤੁਰਦੇ ਨੇ, ਪਰ ਸਮੁੱਚੇ ਪੰਜਾਬੀਆਂ ਲਈ ਅਤੇ ਖਾਸ ਕਰ ਸਿੱਖ ਕੌਮ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਇੱਕ ਪੰਜ ਸਾਲਾ ਸਿੱਖ ਬੱਚੇ ਨੇ ਇੰਨੀ ਛੋਟੀ ਉਮਰੇ ਇਹ ਵੱਡੇ ਮੁਕਾਮ ਸਰ ਕੀਤੇ ਨੇ, ਯਾਨੀ ਕਿ ਮਾਊਂਟ ਐਵਰੈਸਟ ਅਤੇ ਮਾਊਂਟ kilimanjaro ਦੇ ਐਵਰੈਸਟ ਬੇਸ ਕੈਂਪ ਨੂੰ ਸਰ ਕੀਤਾ ਅਤੇ ਅਜਿਹਾ ਕਰਦੇ ਹੋਏ ਇਸ ਸਿੱਖ ਬੱਚੇ ਨੇ ਨਵੇਂ ਰਿਕਾਰਡ ਵੀ ਬਣਾ ਦਿੱਤੇ ਨੇ ਅਤੇ ਉਸ 'ਤੇ ਇਹਨਾਂ ਰਿਕਾਰਡਾਂ ਨੂੰ ਬਕਾਇਦਾ ਮਾਨਤਾ ਵੀ ਮਿਲੀ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਇਸ ਸਿੱਖ ਬੱਚੇ ਦੀ ਅਹਿਮ ਪ੍ਰਾਪਤੀ ਬਾਰੇ, ਜਿਸ ਬਾਰੇ ਸਮੂਹ ਪੰਜਾਬੀਆਂ ਨੂੰ ਪਤਾ ਹੋਣਾ ਜ਼ਰੂਰੀ ਹੈ। ਰੋਪੜ ਦੇ ਪੰਜ ਸਾਲਾ ਸਿੱਖ ਬੱਚੇ TegbirSingh ਦਾ ਨਾਂ ਏਸ਼ੀਆ ਬੁੱਕ ਆਫ ਰਿਕਾਰਡਸ ਅਤੇ ਇੰਡੀਆ ਬੁੱਕ ਆਫ ਰਿਕਾਰਡਸ ਵਿੱਚ ਦਰਜ ਹੋ ਚੁੱਕਾ ਹੈ ਅਤੇ ਅਜਿਹਾ ਇਸ ਕਰਕੇ ਹੋਇਆ ਕਿਉਂਕਿ TegbirSingh ਨੇ ਮਹਿਜ਼ ਪੰਜ ਸਾਲ ਦੀ ਉਮਰ ਵਿੱਚ ਦੁਨੀਆ ਦੀਆਂ ਦੋ ਸਭ ਤੋਂ ਉੱਚੀਆਂ ਪਹਾੜੀ ਚੋਟੀਆਂ ਵਜੋਂ ਜਾਣੀਆਂ ਜਾਂਦੀਆਂ ਮਾਊਂਟ ਐਵਰੈਸਟ ਅਤੇ ਮਾਊਂਟ kilimanjaro ਦੇ ਬੇਸ ਕੈਂਪ ਨੂੰ ਸਰ ਕੀਤਾ ਅਤੇ ਇਹ ਕੰਮ ਉਸਨੇ ਇੱਕ ਸਾਲ ਦੇ ਅੰਦਰ ਅੰਦਰ ਕੀਤਾ ਅਤੇ ਇਸ ਨੂੰ ਬਕਾਇਦਾ ਦੁਨੀਆ ਭਰ ਵਿੱਚ ਇੱਕ ਨਵੇਂ ਰਿਕਾਰਡ ਵਜੋਂ ਵੇਖਿਆ ਜਾ ਰਿਹਾ ਹੈ। ਅਜਿਹਾ ਕਰਨ ਵਾਲਾ ਉਹ ਭਾਰਤ ਦੇਸ਼ ਅਤੇ ਏਸ਼ੀਆ ਮਹਾਂਦੀਪ ਦਾ ਸਭ ਤੋਂ ਘੱਟ ਉਮਰ ਦਾ ਸ਼ਖਸ ਵੀ ਬਣ ਗਿਆ ਅਤੇ ਅਜਿਹਾ ਕਰਦੇ ਹੋਏ ਉਸ ਨੇ ਇਹ ਨਵਾਂ ਰਿਕਾਰਡ ਵੀ ਬਣਾ ਦਿੱਤਾ ਹੈ। TegbirSingh ਰੋਪੜ ਦੇ ਸ਼ਿਵਾਲਿਕ ਪਬਲਿਕ ਸਕੂਲ ਵਿਖੇ ਪਹਿਲੀ ਜਮਾਤ ਦਾ ਵਿਦਿਆਰਥੀ ਹੈ ਅਤੇ ਉਸ ਦੀ ਦਸਤਾਰ ਵਾਲੀ ਦਿੱਖ ਹਰੇਕ ਦਾ ਮਨ ਮੋਹ ਲੈਂਦੀ ਹੈ। ਮਾਊਂਟ ਐਵਰੈਸਟ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਇਹ ਦੁਨੀਆ ਦੀ ਸਮੁੰਦਰੀ ਪੱਧਰ ਤੋਂ ਉੱਚੀ ਸਭ ਤੋਂ ਵੱਡੀ ਪਹਾੜੀ ਚੋਟੀ ਹੈ ਅਤੇ ਇਹ ਹਿਮਾਲਿਆ ਪਰਬਤ ਦਾ ਇੱਕ ਅਹਿਮ ਹਿੱਸਾ ਬਣ ਕੇ ਉੱਭਰਦੀ ਹੈ। ਦੂਜੇ ਬੰਨੇ ਮਾਊਂਟ kilimanjaro, ਜੋ ਕਿ ਅਫਰੀਕੀ ਦੇਸ਼ tanzania ਵਿਖੇ ਪੈਂਦੀ ਹੈ ਅਤੇ ਇਸ ਨੂੰ ਅਫਰੀਕਾ ਮਹਾਂਦੀਪ ਦੀ ਸਭ ਤੋਂ ਉੱਚੀ ਪਹਾੜੀ ਚੋਟੀ ਅਤੇ ਨਾਲ ਦੀ ਨਾਲ ਸਮੁੰਦਰੀ ਤੱਟ ਤੋਂ ਉੱਪਰ ਸਭ ਤੋਂ ਵੱਡੀ ਇਕਲੌਤੇ ਤੌਰ 'ਤੇ ਖੜ੍ਹੀ ਪਹਾੜੀ ਚੋਟੀ ਵਜੋਂ ਜਾਣਿਆ ਜਾਂਦਾ ਹੈ ਅਤੇ ਇਹਨਾਂ ਦੋਹਾਂ ਵੱਡੀਆਂ ਪਹਾੜੀ ਚੋਟੀਆਂ ਦਾ ਧਰਤੀ ਦੇ ਪੱਧਰ ਤੋਂ ਹਜ਼ਾਰਾਂ ਮੀਟਰ ਉੱਪਰ ਦਾ ਇਹ ਪੱਧਰ ਬਣਦਾ ਹੈ ਅਤੇ ਉੱਥੋਂ ਤੱਕ ਪਹੁੰਚਣਾ ਇੱਕ ਬਹੁਤ ਵੱਡੀ ਮੁਸ਼ੱਕਤ ਦਾ ਕੰਮ ਹੁੰਦਾ ਹੈ, ਜਿੱਥੇ ਦੁਨੀਆ ਦੇ ਗਿਣਵੇਂ ਚੁਣਵੇਂ ਲੋਕ ਹੀ ਪਹੁੰਚ ਸਕੇ ਨੇ ਅਤੇ ਰੋਪੜ ਦੇ ਤੇਗਬੀਰ ਸਿੰਘ ਨੇ ਇਸੇ ਫਹਿਰਿਸਤ ਵਿੱਚ ਆਪਣਾ ਨਾਂ ਸ਼ਾਮਲ ਕੀਤਾ ਹੈ ਅਤੇ ਰਿਕਾਰਡ ਵੀ ਬਣਾ ਦਿੱਤੇ ਨੇ ਅਤੇ ਇੰਨੀ ਛੋਟੀ ਉਮਰੇ ਉਸ ਨੇ ਸਮੂਹ ਪੰਜਾਬੀਆਂ ਅਤੇ ਸਿੱਖ ਕੌਮ ਦਾ ਵੀ ਨਾਂ ਰੌਸ਼ਨ ਕੀਤਾ ਹੈ।